ਐਮਐਲਏ ਬੇਅੰਤ ਸਤਿਕਾਰ ਸਮੁੱਚੀਆਂ ਸੰਗਤਾਂ ਵੱਲੋਂ, ਵੀਰਾਂ ਵੱਲੋਂ, ਭੈਣਾਂ ਵੱਲੋਂ ਤੇ ਗੁਰਦੁਆਰਾ ਸਿੰਘ ਸਭਾ ਦੀ ਪ੍ਰਬੰਧਕ ਕਮੇਟੀ ਵੱਲੋਂ ਮੁੱਖ ਸੇਵਾਦਾਰ ਪ੍ਰਧਾਨ ਭਜਨ ਸਿੰਘ ਹੋਣੀ ਜੀ,
ਨਹੀਂ ਨਹੀਂ, ਕੋਈ ਨਹੀਂ,
ਕਿਹੜਾ ਲੈਣਾ?
ਸੈਕਟਰੀ ਬਲਵੰਤ ਸਿੰਘ ਹੋਣੀ ਜੀ, ਮੈਂਬਰ ਬਲਵੀਰ ਸਾਹਿਬ। ਵਾਹਿਗੁਰੂ ਜੀ ਕੀ ਫਤਿਹ।
ਰਵਿਦਾਸ ਧਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਮਹਾਰਾਜ ਜੀ ਦੇ ਸਤਿਕਾਰ ਹਿੱਤ ਰੁਮਾਲਾ ਸਾਹਿਬ, ਪੰਜ ਪਿਆਰੇ ਸਾਹਿਬਾਨਾਂ ਦਾ ਸਨਮਾਨ, ਬੇਅੰਤ ਮਾਇਆ ਅਤੇ ਆਈਆਂ ਹੋਈਆਂ ਸੰਗਤਾਂ ਵਾਸਤੇ ਚਾਹ ਪਕੌੜਿਆਂ ਦੇ ਲੰਗਰਾਂ ਦੀ ਸੇਵਾ ਹੋਈ ਹੈ। ਸੋ ਸਾਰੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਹੁਣ ਨਗਰ ਕੀਰਤਨ ਹੈ ਜੋ ਆਪਣੇ ਅਗਲੇ ਪੜਾਅ ਲਈ ਚਾਲੇ ਪਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਝੰਡਾ ਚੌਹਾਂ ਜੁਗਾਂ ਤੋਂ ਝੁੱਲਦਾ ਗੁਰੂ ਰਵਿਦਾਸ ਪਿਆਰੇ ਦਾ। ਗੁਰੂ ਰਵਿਦਾਸ ਪਿਆਰੇ ਦਾ, ਦੁਨੀਆ ਦੇ ਰਖਵਾਲੇ ਦਾ। ਗੁਰੂ ਰਵਿਦਾਸ ਪਿਆਰੇ ਦਾ, ਦੁਨੀਆ ਦੇ ਰਖਵਾਲੇ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ, ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਕੀ ਜੈ।